Hello guys, welcome to our channel Kids Learning.
Good morning. ਅੱਜ ਅਸੀਂ ਪੰਜਾਬੀ ਦਾ ਨਵਾਂ ਪੈਰਾ ਰਚਨਾ ਕਰਾਂਗੇ, ਮਿੱਤਰਤਾ, ਯਾਨੀ ਕਿ ਫਰੈਂਡਸ਼ਿਪ, ਦੋਸਤੀ, ਠੀਕ ਹੈ। Now let's start. ਮਨੁੱਖ ਇੱਕ ਸਮਾਜਿਕ ਜੀਵ ਹੈ। ਉਹ ਇਕੱਲਾ ਨਹੀਂ ਰਹਿ ਸਕਦਾ। ਉਸ ਦਾ ਜੀਵਨ ਦੂਜਿਆਂ ਉੱਪਰ ਨਿਰਭਰ ਕਰਦਾ ਹੈ। ਇਸ ਕਰਕੇ ਉਹ ਜ਼ਿੰਦਗੀ ਵਿੱਚ ਕੁਝ ਸੱਜਣਾ ਮਿੱਤਰਾਂ ਦੀ ਲੋੜ ਅਨੁਭਵ ਕਰਦਾ ਹੈ, ਜਿਨ੍ਹਾਂ ਨਾਲ ਉਹ ਆਪਣੇ ਦੁੱਖ ਸੁੱਖ ਵੰਡ ਸਕੇ। ਜਦੋਂ ਅਸੀਂ ਮਿੱਤਰ ਨਾਲ ਖੁਸ਼ੀ ਵੰਡਦੇ ਹਾਂ ਤਾਂ ਉਹ ਦੋਗੁਣੀ ਹੋ ਜਾਂਦੀ ਹੈ, ਦੁੱਗਣੀ ਹੋ ਜਾਂਦੀ ਹੈ, ਪਰ ਜਦੋਂ ਦੁੱਖ ਨੂੰ ਵੰਡਦੇ ਹਾਂ ਤਾਂ ਉਹ ਅੱਧਾ ਰਹਿ ਜਾਂਦਾ ਹੈ। ਬੇਕਨ ਕਾ ਦਾ ਕਥਨ ਹੈ, ਬੇਕਨ ਮਤਲਬ ਰਾਈਟਰ ਹੈ ਕੋਈ, ਠੀਕ ਹੈ, ਕਿ ਜਿਹੜਾ ਆਦਮੀ ਇਹ ਕਹਿੰਦਾ ਹੈ ਕਿ ਉਹ ਇਕੱਲਾ ਰਹਿ ਕੇ ਖੁਸ਼ੀ ਅਨੁਭਵ ਕਰਦਾ ਜਾਂ ਕਰ ਸਕਦਾ ਹੈ, ਉਹ ਜਾਂ ਤਾਂ ਜੰਗਲੀ ਜਾਨਵਰ ਹੈ ਜਾਂ ਦੇਵਤਾ। ਯਾਨੀ ਕਿ ਬੇਕਨ ਕਹਿੰਦਾ ਵਾ ਕਿ ਕੋਈ ਵੀ ਆਦਮੀ ਇਕੱਲਾ ਖੁਸ਼ ਨਹੀਂ ਰਹਿ ਸਕਦਾ, ਤੇ ਕਹਿੰਦਾ ਜਿਹੜਾ ਕਹਿੰਦਾ ਕਿ ਉਹ ਖੁਸ਼ ਰਹਿ ਸਕਦਾ, ਜਾਂ ਤੇ ਉਹ ਫਿਰ ਭਗਵਾਨ ਹੈ ਤੇ ਜਾਂ ਫਿਰ ਉਹ ਜਾਨਵਰ ਹੈ। ਅਸਲ ਵਿੱਚ ਸੱਚੇ ਮਿੱਤਰ ਦੀ ਅਣਹੋਂਦ ਵਿੱਚ ਆਦਮੀ ਭਰੇ ਮੇਲੇ ਵਿੱਚ ਵੀ ਇਕੱਲਾ ਮਹਿਸੂਸ ਕਰਦਾ ਹੈ। ਯਾਨੀ ਕਿ ਸੱਚੇ ਮਿੱਤਰ ਦੀ ਅਣਹੋਂਦ, ਕਮੀ ਹੋਣ ਕਰਕੇ ਜਿਹੜਾ ਆਦਮੀ ਹੈ, ਭਰੇ ਮੇਲੇ, ਯਾਨੀ ਕਿ ਪੂਰੀ ਮਹਿਫਿਲ ਨੂੰ ਕਹਿਣ ਨੂੰ ਸਾਰੇ ਉਹਦੇ ਦੋਸਤ ਹੈ, ਪਰ ਜੇ ਸੱਚਾ ਮਿੱਤਰ ਨਾ ਹੋਏ ਤੇ ਉਹ ਇਕੱਲਾ ਹੀ ਮਹਿਸੂਸ ਕਰਦਾ। ਪਰ ਇਸ ਵਿੱਚ ਵੀ ਕੋਈ ਸੰਦੇਹ ਨਹੀਂ ਕਿ ਸੱਚੇ ਤੇ ਵਫਾਦਾਰ ਮਿੱਤਰ ਬਹੁਤ ਘੱਟ ਮਿਲਦੇ ਹਨ। ਸੱਚੀ ਮਿੱਤਰਤਾ ਵਿੱਚ ਦੋ ਰੂਹਾਂ ਦਾ ਪੂਰਾ ਗੰਢ ਚਿਤਰਾਵਾ ਹੁੰਦਾ ਹੈ। ਸੱਚੇ ਮਿੱਤਰਾਂ ਵਿਚਕਾਰ ਕੋਈ ਲੁਕਾ ਛਿਪਾ, ਭਰਮ ਭੁਲੇਖਾ ਤੇ ਅਵਿਸ਼ਵਾਸ ਨਹੀਂ ਹੁੰਦਾ। ਜਦੋਂ ਦੋ ਰਲਦੇ ਮਿਲਦੇ ਵਿਚਾਰਾਂ, ਸੁਭਾਵਾਂ ਤੇ ਰੁਚੀਆਂ ਦੇ ਵਿਅਕਤੀ ਮਿਲਦੇ ਹਨ ਤਾਂ ਉਹਨਾਂ ਵਿੱਚ ਮਿੱਤਰਤਾ ਦੀ ਗੰਢ ਪੈ ਜਾਂਦੀ ਹੈ। ਅਮੀਰ, ਗਰੀਬ ਤੇ ਸਮਾਜਿਕ ਪੱਧਰ ਸੱਚੇ ਮਿੱਤਰ ਦੀ ਮਿੱਤਰਤਾ ਨੂੰ ਤੋੜ ਨਹੀਂ ਸਕਦੇ। ਯਾਨੀ ਕਿ ਜਿਹੜਾ ਮਿੱਤਰ ਹੈ, ਇਹ ਨਹੀਂ ਹੁੰਦਾ ਕਿ ਅਮੀਰ ਹੋਏ ਜਾਂ ਗਰੀਬ ਹੈ। ਜੇ ਸੱਚਾ ਮਿੱਤਰ ਕੋਈ ਹੈ ਤੇ ਫਰਕ ਨਹੀਂ ਪੈਂਦਾ ਕਿ ਉਹਦਾ ਫਰੈਂਡ ਅਮੀਰ ਹੈ ਜਾਂ ਗਰੀਬ ਹੈ। ਉਹਨਾਂ ਦੀ ਸਥਿਤੀ ਸ਼੍ਰੀ ਕ੍ਰਿਸ਼ਨ ਸੁਦਾਮੇ ਦੀ ਦੋਸਤੀ ਵਰਗੀ ਹੁੰਦੀ ਹੈ, ਜਿਵੇਂ ਕਿ ਕ੍ਰਿਸ਼ਨ ਜੀ ਕੀ ਹੀ ਅਮੀਰ ਹੀ ਤੇ ਸੁਦਾਮਾ ਗਰੀਬ ਹੈਗਾ ਸੀ। ਮਿੱਤਰਤਾ ਦਾ ਆਧਾਰ ਸਵਾਰਥ ਨਹੀਂ ਹੁੰਦਾ, ਸਗੋਂ ਦੁੱਖ ਸੁੱਖ, ਵਿਚਾਰਾਂ ਤੇ ਭਾਵਾਂ ਦੀ ਸਾਂਝ ਹੁੰਦੀ ਹੈ। ਮਿੱਤਰਤਾ ਸਾਡੇ ਦੁੱਖ ਨੂੰ ਘਟਾਉਣ, ਸਾਰੀਆਂ ਉਲਝਣਾਂ, ਭੁਲੇਖਿਆਂ, ਵਿਚਾਰਾਂ ਤੇ ਭਾਵਾਂ ਦੀ ਅਸਥਿਰਤਾ ਨੂੰ ਦੂਰ ਕਰਨ ਵਿੱਚ ਸਹਾਇਕ ਸਿੱਧ ਹੁੰਦੀ ਹੈ। ਇਸ ਪ੍ਰਕਾਰ ਸੱਚਾ ਮਿੱਤਰ ਸਦੀਵੀ ਪ੍ਰਸੰਨਤਾ ਤੇ ਪ੍ਰੇਰਨਾ ਦਾ ਸੋਮਾ ਹੁੰਦਾ ਹੈ, ਪਰ ਅਜਿਹਾ ਮਿੱਤਰ ਮਿਲਣਾ ਬਹੁਤ ਔਖਾ ਹੈ। ਮਿੱਤਰ ਤੇ ਲੱਭ ਜਾਂਦੇ ਆ, ਪਰ ਜਿਹੜਾ ਸੱਚਾ ਮਿੱਤਰ ਉਹ ਲੱਭਣਾ ਬਹੁਤ ਹੀ ਜ਼ਿਆਦਾ ਔਖਾ ਹੈ। ਤੇ ਜੇ ਤੁਹਾਡੇ ਕੋਲ ਕੋਈ ਟਰੂ ਫਰੈਂਡ ਹੈ ਤਾਂ ਉਹਨੂੰ ਖੋਣਾ ਨਹੀਂ ਚਾਹੀਦਾ ਕਦੀ ਲਾਈਫ 'ਚ।